ਕਹਾਵਤ ਸੁਣੀ ਸੀਗੀ ਕਿ ਪਰਮਾਤਮਾ ਜਿਹਨੂੰ ਬਚਾਣਾ ਚਾਹਵੇ, ਉਹਨੂੰ ਕੋਈ ਮਾਰ ਨਹੀਂ ਸਕਦਾ। ਦੋਸਤੋ, ਇਹ ਕਹਾਵਤ ਕੱਲ੍ਹ ਸੱਚ ਹੋ ਗਈ। ਸਿੱਧੂ ਮੂਸੇਵਾਲੇ ਦੇ ਘਰ ਉਹਦੇ ਛੋਟੇ ਵੀਰ ਨੇ ਜਨਮ ਲਿਆ। ਉਹ ਨਾਹੱਕ ਮੌਤ ਮਰਿਆ ਸੀ ਕੁਝ ਸਾਲ ਪਹਿਲਾਂ, ਸਾਰਿਆਂ ਨੂੰ ਪਤਾ ਹੈ। ਇਹ ਪਹਿਲਾ ਇੰਸੀਡੈਂਸ ਨਹੀਂ ਹੈ ਜਿਹਦੇ ਵਿੱਚ ਪਰਮਾਤਮਾ ਨੇ ਅਗਰ ਕਿਸੇ ਨੂੰ ਕੋਈ ਜੀਵ ਦੇਣਾ ਆ, ਕਿਸੇ ਨੂੰ ਕੋਈ ਬੱਚਾ ਦੇਣਾ ਆ, ਅਗਰ ਉਹ ਸਮੇਂ ਤੋਂ ਪਹਿਲਾਂ ਕਿਸੇ ਕਾਰਨ ਕਰਕੇ ਜਾਂ ਕੋਈ ਬੰਦਾ ਉਹਨੂੰ ਖੋਹ ਲੈਂਦਾ ਹੈ, ਤਾਂ ਪਰਮਾਤਮਾ ਉਹਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਦੁਬਾਰਾ ਫੇਰ ਉਸ ਜੀਵ ਨੂੰ ਧਰਤੀ ਤੇ ਜ਼ਰੂਰ ਭੇਜਦਾ। ਕੁਝ ਸਾਲ ਪਹਿਲਾਂ ਬੱਚਾ ਇੱਕ ਬੋਰਵੈਲ 'ਚ ਫਤਿਹਵੀਰ ਗਿਰਿਆ ਸੀਗਾ। ਉਹ ਫਤਿਹਵੀਰ ਦੇ ਘਰ ਦੇ ਮਰਨ ਤੋਂ ਬਾਅਦ ਦੁਬਾਰਾ ਉਹਦੇ ਮਾਂ-ਬਾਪ ਨੂੰ ਇੱਕ ਬੇਟਾ ਪੈਦਾ ਹੋਇਆ ਸੀ। ਸ਼ਾਇਦ ਉਹਨਾਂ ਦੀ ਕਿਸਮਤ ਦੇ ਵਿੱਚੋਂ ਉਹ ਅਚਾਨਕ ਚਲਾ ਗਿਆ ਸੀ, ਜਿਹੜਾ ਉਹਨਾਂ ਨੇ ਪਰਮਾਤਮਾ ਨੇ ਲਿਖਿਆ ਹੋਇਆ ਸੀ। ਮੈਂ ਮਲਟੀਪਲ ਇੱਦਾਂ ਦੇ ਇੰਸੀਡੈਂਟਸ ਦੇਖੇ ਆ ਕਿ ਜਿਨ੍ਹਾਂ ਦੇ ਵਿੱਚ ਬੱਚੇ ਹੁੰਦੇ ਆ ਮਾਂ-ਬਾਪ ਦੀ ਕਿਸਮਤ ਦੇ ਵਿੱਚ, ਲੇਕਿਨ ਉਹ ਕਿਸੇ ਕਾਰਨ, ਕਿਸੇ ਐਕਸੀਡੈਂਟ, ਕਿਸੇ ਦੁਰਘਟਨਾ ਦੇ ਨਾਲ ਉਹ ਚਲੇ ਜਾਂਦੇ ਆ। ਔਰ ਜੇ ਉਹਨਾਂ ਦੀ ਕਿਸਮਤ ਦੇ ਵਿੱਚ ਬੱਚਾ ਹੈਗਾ ਤਾਂ ਦੁਬਾਰਾ ਉਹਨਾਂ ਨੂੰ ਮਿਲਦਾ, ਭਾਵੇਂ ਕੁਝ ਸਾਲਾਂ ਬਾਅਦ ਮਿਲਦਾ। ਦੋਸਤੋ, ਇਹ ਗੱਲ ਉਹਨਾਂ ਲੋਕਾਂ ਦੇ ਉੱਤੇ ਵੀ ਢੁਕਦੀ ਹੈ ਜਿਹੜੇ ਮਾਂ ਦੇ ਗਰਭ ਦੇ ਵਿੱਚ ਭਰੂਣ ਹੱਤਿਆ ਕਰ ਰਹੇ ਆ ਸਿਰਫ ਲੜਕੀ ਹੋਣ ਕਰਕੇ, ਲਿੰਗ ਦੀ ਜਾਂਚ ਕਰਕੇ ਕਿ ਵੀ ਲੜਕੀ ਪੈਦਾ ਹੋ ਜਾਏਗੀ, ਅਸੀਂ ਕੀ ਕਹਿੰਦੇ ਇਹਨੂੰ ਮਰਵਾ ਦਈਏ। ਮੈਂ ਉਹਨਾਂ ਲੋਕਾਂ ਨੂੰ ਵੀ ਇਹ ਸੁਨੇਹਾ ਇਸ ਵੀਡੀਓ ਰਾਹੀਂ ਦੇਣਾ ਚਾਹੁੰਦਾ, ਅਗਰ ਤੁਸੀਂ ਉਹ ਲੜਕੀ ਨੂੰ ਮਾਰ ਰਹੇ ਹੋ, ਉਹਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਤੁਹਾਡੀ ਜ਼ਿੰਦਗੀ 'ਚ ਆਣਾ ਆ। ਤੁਸੀਂ ਉਹਨੂੰ ਰੋਕ ਨਹੀਂ ਸਕਦੇ। ਕੁਦਰਤ, ਉਸ ਪਰਮਾਤਮਾ ਦੀ ਕਰਨੀ ਨੂੰ ਤੁਸੀਂ ਬਦਲ ਨਹੀਂ ਸਕਦੇ। ਤੁਸੀਂ ਲਿੰਗ ਜਾਂਚ ਕਰਕੇ ਭਰੂਣ ਨੂੰ ਮਾਰ ਸਕਦੇ ਆ, ਲੇਕਿਨ ਇਹ ਸਮਝ ਲਓ ਕਿੰਨੇ ਭਰੂਣ ਮਾਰਨੇ ਪੈਣੇ ਆ, ਫੇਰ ਵੀ ਤੁਹਾਨੂੰ ਉਹ ਭਰੂਣ ਕਿਸੇ ਨਾ ਕਿਸੇ ਫਾਰਮ ਦੇ ਵਿੱਚ ਤੁਹਾਡੀ ਜ਼ਿੰਦਗੀ ਦੇ ਵਿੱਚ ਆ ਕੇ ਰਹਿਣੇ ਆ। ਤੁਸੀਂ ਇਸ ਚੀਜ਼ ਨੂੰ ਬੰਦ ਕਰ ਦਿਓ ਔਰ ਕਿਸੇ ਦਾ ਨੁਕਸਾਨ ਨਾ ਕਰੋ। ਜੋ ਜੀਵ ਇਸ ਦੁਨੀਆ ਤੇ ਆਇਆ, ਉਹਨੂੰ ਜੀਣ ਦਾ ਹੱਕ ਹੈ, ਉਹਨੂੰ ਮਾਰਨਾ ਨਹੀਂ ਹੈ। ਅਗਰ ਉਹ ਇੱਕ ਦਿਨ ਦਾ ਵੀ ਹੈ ਬੱਚਾ, ਤਾਂ ਵੀ ਉਹਨੂੰ ਮਾਰਨਾ ਨਹੀਂ ਹੈ। ਤਾਂ ਵੀ ਕਿਸੇ ਆਪਣੇ ਲਾਲਚ ਵਸ਼ ਕੋਈ ਕਿਸੇ ਦਾ ਨੁਕਸਾਨ ਨਾ ਕਰੋ। ਜਿਹਨੂੰ ਪਰਮਾਤਮਾ ਬਚਾਉਂਦਾ ਹੈ ਨਾ, ਕਹਿੰਦੇ ਬਚਾਉਣ ਵਾਲਾ ਵੱਡਾ ਹੁੰਦਾ ਮਾਰਨ ਵਾਲੇ ਤੋਂ। ਇਹ ਗੱਲ ਕੱਲ੍ਹ ਸੱਚ ਹੋ ਗਈ। ਬਹੁਤ ਬਹੁਤ ਵਧਾਈ ਆ ਉਹਦੇ ਪਰਿਵਾਰ ਨੂੰ। ਪਰਮਾਤਮਾ ਸਭ ਤੇ ਕਿਰਪਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।